ਨੰਗਲ ਦੀ ਰਹਿਣ ਵਾਲੀ ਪੱਚੀ ਸਾਲ ਦੀ ਕੁੜੀ ਨੂੰ ਉਸਦੇ ਪਤੀ ਦੇ ਵੱਲੋਂ ਖਤਮ ਕੀਤਾ ਗਿਆ। ਸਵੇਰ ਹੁੰਦੀ ਹੈ ਅਤੇ ਕੁੜੀ ਦਾ ਕੁੱਟ ਕਟਾਪਾ ਸ਼ੁਰੂ ਹੋ ਜਾਂਦਾ ਹੈ। ਘਰ ਦੇ ਵਿੱਚ ਮਾਸੂਮ ਡੇਢ ਸਾਲ ਦੀ ਬੱਚੀ, ਜਿਸ ਦੇ ਸਾਹਮਣੇ ਇਹ ਸਾਰਾ ਪਰਿਵਾਰ ਮਿਲ ਕੇ ਉਸ ਦੀ ਮਾਂ ਨੂੰ ਕੁੱਟ ਰਿਹਾ ਸੀ, ਉਹ ਕੁੜੀ ਰੋਂਦੀ ਵੀ ਹੋਣੀ ਹੈ। ਦੁੱਧ ਪੀਂਦੇ ਬੱਚੇ ਦੇ ਨਾਲ ਇੰਨਾ ਮਾੜਾ ਉਸਦੇ ਹੀ ਪਿਓ ਦੇ ਵੱਲੋਂ ਕੀਤਾ ਗਿਆ ਕਿ ਉਸਦੇ ਕੋਲੋਂ ਮਾਂ ਖੋਹ ਲਈ ਗਈ ਹਮੇਸ਼ਾ ਹਮੇਸ਼ਾ ਦੇ ਲਈ। ਆਖਿਰਕਾਰ ਉਹ ਧੀ ਕਿੰਨੀਆਂ ਜਗ੍ਹਾਵਾਂ ਤੇ ਕਿੰਨੇ ਹੀ ਦੁੱਖ ਅਤੇ ਸੁੱਖ ਦੇ ਵਿੱਚ ਆਪਣੀ ਮਾਂ ਨੂੰ ਯਾਦ ਕਰਕੇ ਰੋਏਗੀ, ਪਰ ਉਸ ਤੋਂ ਵੀ ਵੱਧ ਉਹ ਇਸ ਗੱਲ ਨੂੰ ਲੈ ਕੇ ਰੋਵੇਗੀ ਕਿ ਉਸ ਦੀ ਮਾਂ ਨੂੰ ਉਸ ਦੇ ਹੀ ਪਿਓ ਨੇ ਖਤਮ ਕੀਤਾ ਹੈ। ਦਰਅਸਲ ਪ੍ਰਿਆ ਦਾ ਵਿਆਹ ਅੱਜ ਤੋਂ ਕਰੀਬ ਦੋ ਸਾਲ ਪਹਿਲਾਂ ਹੋਇਆ ਸੀ। ਨੰਗਲ ਦੀ ਰਹਿਣ ਵਾਲੀ ਇਹ ਪੱਚੀ ਸਾਲ ਦੀ ਕੁੜੀ ਹੁਸ਼ਿਆਰਪੁਰ ਦੇ ਛੋਟਾ ਬਿਜਵਾੜਾ ਦੇ ਵਿੱਚ ਵਿਆਹੀ ਗਈ ਸੀ, ਪਰ ਇੱਥੇ ਉਸ ਨੂੰ ਇਹੋ ਜਿਹਾ ਸਹੁਰਾ ਪਰਿਵਾਰ ਮਿਲਿਆ ਜਿਸ ਨੇ ਉਸ ਦਾ ਕੁੱਟ ਕਟਾਪਾ ਕਰਨਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਉਸ ਨੂੰ ਸਹੀ ਤਰੀਕੇ ਨਾਲ ਰਹਿਣ ਨਹੀਂ ਦਿੱਤਾ ਜਾਂਦਾ ਸੀ। ਮੁੰਡਾ ਬੇਰੋਜ਼ਗਾਰ ਸੀ, ਕੋਈ ਕੰਮ ਨਹੀਂ ਕਰਦਾ ਸੀ। ਹਾਂ, ਨਸ਼ੇ ਪੱਤੇ ਜ਼ਰੂਰ ਕਰਦਾ ਸੀ, ਜੋ ਕਿ ਜ਼ਿੰਦਗੀ ਨੂੰ ਹੋਰ ਜਹੰਨਮ ਬਣਾ ਰਿਹਾ ਸੀ। ਇਹ ਸਾਰੀਆਂ ਗੱਲਾਂ ਕੁੜੀ ਦੇ ਮਾਪਿਆਂ ਦੇ ਵੱਲੋਂ ਕਹੀਆਂ ਗਈਆਂ ਨੇ, ਜਿਨ੍ਹਾਂ ਦਾ ਕਹਿਣਾ ਸੀ ਕਿ ਅੱਜ ਸਵੇਰੇ ਸਾਨੂੰ ਫੋਨ ਕਾਲ ਆਉਂਦੀ ਹੈ, ਜਿਸ ਦੇ ਵਿੱਚ ਸੱਤ ਕੁ ਵਜੇ ਕੁੜੀ ਦੱਸਦੀ ਹੈ ਕਿ ਉਸ ਨਾਲ ਕੁੱਟਮਾਰ ਹੋ ਰਹੀ ਹੈ। ਬਾਰਾਂ ਕੁ ਵਜੇ ਉਹਨਾਂ ਦੇ ਜਵਾਈ ਦਾ ਫੋਨ ਆਉਂਦਾ ਹੈ ਕਿ ਤੁਹਾਡੀ ਧੀ ਦੇ ਨਾਲ ਕੁਝ ਗਲਤ ਹੋ ਗਿਆ। ਬਾਅਦ ਦੇ ਵਿੱਚ ਫਿਰ ਤੋਂ ਫੋਨ ਆਉਂਦਾ ਹੈ ਕਿ ਉਸ ਦਾ ਐਕਸੀਡੈਂਟ ਹੋ ਗਿਆ। ਇਹਨਾਂ ਸਾਰੀਆਂ ਸ਼ੰਕਾਵਾਂ ਤੋਂ ਪਰਿਵਾਰ ਸਮਝ ਜਾਂਦਾ ਹੈ ਕਿ ਧੀ ਦੇ ਨਾਲ ਗਲਤ ਹੋ ਚੁੱਕਿਆ ਹੈ ਅਤੇ ਉਹ ਇਸ ਦੁਨੀਆ ਦੇ ਵਿੱਚ ਸ਼ਾਇਦ ਹੈ ਵੀ ਨਹੀਂ, ਕਿਉਂਕਿ ਉਸ ਦੇ ਨਾਲ ਗੱਲਬਾਤ ਜੋ ਨਹੀਂ ਹੋ ਪਾ ਰਹੀ ਸੀ। ਇਸ ਮੌਕੇ ਤੇ ਕੁੜੀ ਦੀ ਭੈਣ ਨੇ ਦੱਸਿਆ ਕਿ ਮੈਨੂੰ ਆਖਰੀ ਫੋਨ ਕਾਲ ਆਈ, ਜਿਸ ਦੇ ਵਿੱਚ ਉਸਨੇ ਆਪਣੀ ਭੈਣ ਦੇ ਨਾਲ ਹੋ ਰਹੀ ਤਸ਼ੱਦਦ, ਕੁੱਟਮਾਰ ਦੀ ਰਿਕਾਰਡਿੰਗ ਦੀ ਗੱਲ ਕੀਤੀ ਅਤੇ ਨਾਲ ਹੀ ਕਿਹਾ ਕਿ ਉਸ ਦਾ ਜ਼ਾਲਿਮ ਸਹੁਰਾ ਅਤੇ ਸੱਸ ਹਮੇਸ਼ਾ ਹੀ ਉਸ ਦੇ ਨਾਲ ਬੁਰਾ ਵਿਵਹਾਰ ਕਰਦੇ ਸੀ ਅਤੇ ਇਸ ਦੇ ਚਲਦੇ ਹੀ ਪਤੀ ਨੇ ਆਪਣੇ ਮਾਪਿਓ ਦੇ ਨਾਲ ਮਿਲ ਕੇ ਆਪਣੀ ਇਸ ਕੁੜੀ ਨੂੰ ਖਤਮ ਕਰ ਦਿੱਤਾ, ਇਸ ਨੂੰਹ ਦੀ ਜਾਨ ਲੈ ਲਈ, ਜਿਸ ਤੋਂ ਬਾਅਦ ਪਰਿਵਾਰ ਬੇਹੱਦ ਹੀ ਡੂੰਘੇ ਸਦਮੇ ਅਤੇ ਦੁੱਖ ਦੇ ਵਿੱਚ ਹੈ। ਇਸ ਤੋਂ ਬਾਅਦ ਉਹਨਾਂ ਦਾ ਦੁੱਖ ਉਦੋਂ ਦੁੱਗਣਾ ਹੋਇਆ ਜਦੋਂ ਪੁਲਿਸ ਵਾਲੇ ਕਹਿੰਦੇ ਨੇ ਕਿ ਇਹ ਮਾਮਲਾ ਸਦਰ ਥਾਣੇ ਦਾ ਬਣਦਾ ਹੈ ਜਾਂ ਫਿਰ ਸਿਟੀ ਥਾਣੇ ਦਾ। ਕੀ ਕੁਝ ਹੈ, ਸੁਣ ਲੈਂਦੇ ਹਾਂ।
ਨੇ ਕੁਛ ਗਲਾਸੀ ਚ ਘੋਲ ਕੇ ਪਲਾਇਆ ਕਰਦਾ। ਮੈਂ ਕਿਹਾ ਧੀਏ, ਏਦਾਂ ਨਹੀਂ ਕੋਈ ਵੀ ਮਾਰਦਾ। ਉਹ ਮੈਨੂੰ ਕਿਆ ਪਤਾ ਮੇਰੀ ਧੀ ਨੂੰ ਰਾਤੀ ਉਹਨੇ ਮਾਰ ਕੁੱਟਿਆ, ਬਹੁਤ ਕੁੱਟੀ ਉਹਨੀ ਸਹੁਰੇ ਨੇ, ਜਵਾਈ ਨੇ, ਸੱਸ ਨੇ।
ਕੁੱਟੀ ਕਿਉਂ ਆਂਟੀ ਜੀ? ਅੱਗੇ ਵੀ ਕਦੇ ਇਦਾਂ ਦੇ ਮਾਮਲੇ ਹੁੰਦੇ ਸੀਗੇ ਜੀ?
ਅੱਗੇ ਅੱਗੇ ਵੀ ਕਰਦੇ ਤੇ ਮੇਰੀ ਧੀ ਨੇ ਇਦਾਂ ਦਾ ਬਲੇਵ। ਹਾਂ। ਆ ਮੇਰੀ ਧੀਏ, ਤੂੰ ਏਦੀ ਚੱਲ ਗਈ, ਹੱਥ ਬਚਾ ਲੈ।
ਉਹਦੀ ਛੋਟੀ ਭੈਣ ਨੇ ਮੈਨੂੰ ਫੋਨ ਇਹ ਆ ਰਿਹਾ ਸੀ ਕਿ ਮੇਰੇ ਨਾਲ ਬਹੁਤ ਮਾਰ ਕੁੱਟ ਹੋ ਰਹੀ ਹੈ, ਮੈਨੂੰ ਬਚਾ ਲਾ ਆ ਕੇ।
ਫੋਨ ਰਿਕਾਰਡਿੰਗ ਤੇ ਸੀ, ਸਾਰੀ ਰਿਕਾਰਡਿੰਗ ਮੇਰੇ ਕੋਲ ਪਈ ਵੀ, ਉਹਦੇ ਸਹੁਰੇ ਦੀ ਵੀ ਰਿਕਾਰਡਿੰਗ ਪਈ ਵੀ, ਸਾਰੀਆਂ ਰਿਕਾਰਡਿੰਗਾਂ ਮੇਰੇ ਕੋਲ ਹੈ। ਮਾਰਦੇ ਕੁੱਟਦੇ ਨਾਲ ਫੋਨ ਹੁੰਦਾ ਗਿਰ ਗਿਆ। ਪੁਲਿਸ ਵਾਲੇ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਸੌ ਤੇ ਕੰਪਲੇਂਟ ਕੀਤੀ, ਕਿਸੇ ਨੇ ਫੋਨ ਨਹੀਂ ਚੱਕਿਆ।
ਇੱਕ ਐਕਸੀਡੈਂਟ ਵਾਲਾ ਕਿੱਦਾਂ ਉਹ ਕਹਿੰਦੇ ਐਕਸੀਡੈਂਟ ਹੋ ਗਿਆ ਸੀ ਕੁੜੀ ਦਾ?
ਸੌ ਤੇ ਐਕਸੀਡੈਂਟ ਬਾਅਦ ਦੀ ਗੱਲ ਹੈ, ਐਕਸੀਡੈਂਟ ਬਾਅਦ ਦੀ ਗੱਲ ਹੈ ਇਹ। ਸੌ ਨੰਬਰ ਤੇ ਕੰਪਲੇਂਟ ਕੀਤੀ, ਝੂਠਾ ਡਰਾਮਾ ਸਾਰਾ।
ਤੁਹਾਨੂੰ ਕੀ ਲੱਗਦਾ ਉਹ ਝੂਠਾ?
ਸੌ ਨੰਬਰ ਤੇ ਕੰਪਲੇਂਟ ਕੀਤੀ, ਜਦੋਂ ਮਾਰ ਕੁੱਟ ਹੋ ਰਹੀ ਸੀ, ਪੁਲਿਸ ਵਾਲੇ ਨੇ ਇਹ ਜਵਾਬ ਦਿੱਤਾ, ਅਸੀਂ ਅਸੀਂ ਐਕਸੀਡੈਂਟ ਦੇ ਕੇਸ 'ਚ ਕਿਤੇ ਬਾਹਰ ਆਏ ਹੋਏ, ਕਹਿੰਦੇ ਸਾਡੀ ਸੁਣਵਾਈ ਕਰੋ। ਮੇਰੀ ਭੈਣ ਨੇ ਬਹੁਤ ਫੋਨ ਕੀਤੇ, ਕੋਈ ਪੁਲਿਸ ਵਾਲੇ ਨੇ ਫੋਨ ਨਹੀਂ ਚੱਕੇ।
ਮਤਲਬ ਕਿ ਤੁਹਾਡਾ ਦੋਸ਼ ਇਹ ਹੈ ਮੈਡਮ ਕਿ ਸਹੁਰਾ ਪਰਿਵਾਰ ਨੇ ਮਾਰੀ ਹੈ ਤੇ ਬਾਅਦ ਵਿੱਚ ਐਕਸੀਡੈਂਟ ਦਾ ਰੂਪ ਦਿੱਤਾ।
ਮਾਰੀ ਬਾਅਦ ਵਿੱਚ, ਹਾਂ, ਐਕਸੀਡੈਂਟ ਦਾ ਰੂਪ ਦਿੱਤਾ।
ਪਹਿਲਾਂ ਹੀ ਚਾਲ ਸੀਗੀ ਉਹਨਾਂ ਦੀ, ਪਹਿਲਾਂ ਹੀ ਚਾਲ ਸੀਗੀ।
ਮੈਂ ਕਿਹਾ ਪੁੱਤ ਕੋਈ ਨਹੀਂ, ਅੱਗੇ ਵੀ ਹੋ ਹੀ ਜਾਂਦੀ, ਕੁਛ ਨਹੀਂ। ਫੇਰ ਮੇਰੀ ਧੀ ਕਹਿੰਦੀ ਮੰਮੀ ਅੱਗੇ ਵੀ ਮੇਰੀ ਧੀ ਨੂੰ ਮਾਰ ਦਿੰਦੇ ਤੇ ਅਹ ਕਾਰਨ ਤਾਂ ਕਹਿੰਦੇ ਅਸੀਂ ਹੈ ਨਹੀਂ ਰੱਖਣੀ।
ਨਹੀਂ, ਕਾਰਨ ਕਿਉਂ ਕਿਉਂ ਮਾ ਕੁੱਟਮਾਰ ਕਿਉਂ ਕਰਦੇ ਸੀਗੇ?
ਕਦੀ ਮੇਰੀ ਧੀ ਨੂੰ ਕਹਿੰਦੇ ਪੰਜ ਹਜ਼ਾਰ ਲੱਖ ਰੁਪਈਆ ਲਿਆ ਆਪਣੇ ਮਾਪਿਆਂ ਤੇ ਦਹੇਜ ਤੇ, ਕਦੀ ਮੇਰੀ ਧੀ ਤੇ ਲੱਖ ਰੁਪਈਆ ਮੰਗਦੇ ਤੇ ਮੈਂ ਗਰੀਬਣੀ ਐ, ਮੈਂ ਕਿੱਥੋਂ ਦੇਣਾ ਤਾਂ ਮੇਰੀ ਧੀ ਮਾਰ ਦਿੱਤੀ ਉਨੀ।
ਦਹੇਜ ਨਾਲ ਤੰਗ ਕਰਦੇ ਤੇ।
ਫਿਰ ਦੋ ਵਾਰੀ ਕੰਪਲੇਂਟ ਹੋਈ ਜੀ, ਇੱਕ ਵਾਰੀ ਰੋਪੜ ਹੋਈ, ਇੱਕ ਵਾਰੀ ਸਾਡੇ ਨੰਗਲ ਥਾਣੇ 'ਚ ਹੋਈ।
ਕੰਪਲੇਂਟ ਹੋਈ ਸੀ ਕਦੀ ਕੋਈ? ਇੱਕ ਮਿੰਟ।
ਮੈਂ ਉੱਤੇ ਸਮਝੌਤਾ ਕਰਕੇ ਤੋਰੀ ਤੀ, ਪਰਚਾ ਲਿਖਾ ਕੇ ਤੋਰੀ ਤੀ। ਉਹ ਮੇਰੀ ਧੀ ਜੇ ਆਪ ਮਰਦੀ ਤਾਂ ਵੀ ਆਸ਼ੂ ਤੂੰ ਫਸਦਾ ਏ।
ਨਾਮ ਕਿਆ ਸੀਗਾ ਗੁੜੀਆ ਦਾ ਜੀ?
ਮੇਰੀ ਧੀ ਪ੍ਰਿਆ,
ਪ੍ਰਿਆ,
ਉਮਰ ਕਿੰਨੀ ਸੀ ਗੁੜੀਆ ਦੀ?
ਪੱਚੀ ਸਾਲ ਦੀ।
ਕਿਹੜੇ ਸੰਨ ਚ ਵਿਆਹ ਕੀਤਾ ਸੀ ਇੱਥੇ?
ਦੋ ਹਜ਼ਾਰ ਇੱਕੀ,
ਇਹ ਦੋ ਹਜ਼ਾਰ ਇੱਕੀ ਚ ਕੀਤਾ ਦਾ।
ਕਿਹੜੇ ਪਿੰਡ ਕੀਤਾ ਸੀਗਾ ਜੀ?
ਨੰਗਲ, ਨੰਗਲ ਡੈਮ,
ਨਹੀਂ, ਕੁੜੀ ਕਿਹੜੀ ਜਗ੍ਹਾ ਵਿਆਹੀ ਸੀਗੀ ਜੀ?
ਹੁਸ਼ਿਆਰਪੁਰ, ਜ਼ਿਲ੍ਹਾ ਕਨੂ ਬਨੂੜ, ਛੋਟਾ ਬਜਵਾੜਾ,
ਹੁਸ਼ਿਆਰਪੁਰ ਬਿਲਾ। ਮੈਨੂੰ ਨਹੀਂ, ਹਾਏ
ਛੋਟਾ ਬਜਵਾੜਾ।
ਛੋਟਾ ਬਜਵਾੜਾ।
ਤੇ ਆਂਟੀ ਜੀ, ਰਾਤੀ ਦੱਸਦੇ ਕਿ ਜਦੋਂ ਪਹਿਲਾਂ ਦਵਾਈਆਂ ਪਲਾਈਆਂ, ਫਿਰ ਤੁਹਾਨੂੰ ਬਾਰਾਂ ਇੱਕ ਵਜੇ ਦੇ ਕਰੀਬ ਫੋਨ ਆਉਂਦਾ ਕਿ ਗੁੜੀਆ ਦਾ ਐਕਸੀਡੈਂਟ, ਨਹੀਂ
ਫੇਰ ਨਹੀਂ ਆਇਆ
ਸਾਨੂੰ ਫੋਨ ਆ, ਮੈਂ ਉਹਦੀ ਛੋਟੀ ਭੈਣ ਆ, ਮੈਨੂੰ ਫੋਨ।
ਕਿ ਗੁੜੀਆ ਦਾ, ਹਾਂ, ਕਿਆ ਨਾਮ ਹੈ ਜੀ ਤੁਹਾਡਾ?
ਨਾ।
ਮੇਰਾ ਨਾਮ ਦੀਪਕ ਨੰਦਾ, ਮੈਂ ਪਾਰਸ਼ਦ ਹਾਂ ਨੰਗਲ 'ਚ।
ਠੀਕ ਹੈ ਜੀ।
ਅਸੀਂ ਨੰਗਲ ਤੋਂ ਸੌ ਕਿਲੋਮੀਟਰ ਦੂਰ ਆ, ਜਿੰਨਾ ਸਾਡਾ ਸਾਰਾ ਪਿੰਡ, ਇਹਦੇ ਕੋਈ ਲੋਕਲ ਬੰਦਾ ਨਹੀਂ ਹੈ, ਇਹ ਸਾਰੇ ਸਾਡੇ ਪਿੰਡ ਦੇ ਬੰਦੇ ਆ, ਨੰਗਲ ਦੇ ਬੰਦੇ। ਤਾਂ ਸੌ ਕਿਲੋਮੀਟਰ ਦੂਰ ਤੋਂ ਅਸੀਂ ਆਏ ਆ ਸਵੇਰ ਦੇ ਸਵੇਰੇ ਦੇ ਮੈਂ ਉਹੀ ਤੁਹਾਨੂੰ ਦੱਸ ਰਿਹਾ, ਸਵੇਰ ਦੇ ਛੇ ਵਜੇ ਦੇ ਅਸੀਂ ਬੈਠੇ ਆ ਤੇ ਸਿਵਲ ਹਸਪਤਾਲ 'ਚ।
ਜਾਮ ਜਾਮ ਲਾਉਣ ਦਾ ਕਿਆ ਕਾਰਨ ਹੈ ਜੀ ਅੱਜ?
ਕਦੀ ਸਾਨੂੰ ਕਹਿੰਦੇ ਥਾਣਾ ਸਦਰ ਜਾਓ, ਕਦੀ ਕਹਿੰਦੇ ਥਾਣਾ ਸਿਟੀ ਜਾਓ।
ਕੌਣ ਕਹਿੰਦਾ, ਕੌਣ ਕਹਿੰਦਾ?
ਇਹ ਅਗਰ ਥਾਣੇ ਸਦਰ ਜਾਂਦੇ ਆ, ਉਹ ਕਹਿੰਦੇ ਪਹਿਲਾਂ ਸਿਟੀ ਥਾਣੇ ਜਾਓ।
ਜਿਹੜਾ ਦੱਸਿਆ ਕਿ ਐਕਸੀਡੈਂਟ ਹੋਇਆ, ਉਹ ਕਿੱਥੇ ਹੋਇਆ, ਕਿੱਥੇ ਹੋਇਆ?
ਐਕਸੀਡੈਂਟ ਐਕਸੀਡੈਂਟ ਹੋਇਆ ਜਿਹੜਾ ਥਾਣੇ ਸਦਰ ਦੇ ਕੋਲ, ਉਹ ਏਰੀਆ ਪੈਂਦਾ ਥਾਣਾ ਸਿਟੀ ਦਾ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਕਿ ਜਿਹੜਾ ਐਕਸੀਡੈਂਟ ਹੋਇਆ ਇਹ ਅਲੱਗ ਮੁੱਦਾ, ਲੇਕਿਨ ਜਿਹੜਾ ਕੁੜੀ ਲਾਇਆ ਗਿਆ, ਕੁੜੀ ਦਾ ਸੱਤ ਵਜੇ ਸਾਨੂੰ ਫੋਨ ਆਂਦਾ ਕਿ ਮੈਨੂੰ ਮਾਰ ਕੁੱਟ ਕਰਦੇ ਪਏ। ਉਸ ਤੋਂ ਬਾਅਦ ਤਕਰੀਬਨ ਨੌ ਦਸ ਵਜੇ ਦੇ ਕਰੀਬ ਫੋਨ ਆਂਦਾ ਮੁੰਡੇ ਦਾ ਕਿ ਕੁੜੀ ਨੇ ਕੁਝ ਖਾ ਲਿਆ। ਉਸ ਤੋਂ ਬਾਅਦ ਸਾਢੇ ਬਾਰਾਂ ਵਜੇ ਜਾਂ ਇੱਕ ਵਜੇ ਸਾਨੂੰ ਫੋਨ ਆਂਦਾ ਕਿ ਕੁੜੀ ਦਾ ਐਕਸੀਡੈਂਟ ਹੋ ਗਿਆ। ਤਾਂ ਅਸੀਂ ਸਾਰੇ ਘਬਰਾ ਗਏ। ਅਸੀਂ ਸਵੇਰੇ ਸਾਰੇ ਇੱਥੇ ਆਏ ਕਿ ਸਾਨੂੰ ਪਤਾ ਤਾਂ ਲੱਗੇ ਕੁੜੀ ਨੂੰ ਹੋਇਆ ਕੀ ਹੈ।
ਉਮਰ ਕਿੰਨੀ ਸੀ ਕੁੜੀ ਦੀ?
ਕੁੜੀ ਦੀ ਉਮਰ ਤਕਰੀਬਨ ਪੱਚੀ ਸਾਲ, ਡੇਢ ਸਾਲ ਦੀ ਕੁੜੀ ਹੈ।
ਤੇ ਪਹਿਲਾਂ ਵੀ ਕਦੀ ਰਾਜੀਨਾਮਾ ਵਗੈਰਾ ਹੋਏ ਆ ਜਾਂ?
ਪਹਿਲਾਂ ਵੀ ਲੜਾਈਆਂ ਹੁੰਦੀਆਂ ਸੀ, ਰਾਜੀਨਾਮਾ ਮੁੰਡਾ ਆਪਣੇ ਆਪ ਲੈ ਕੇ ਗਿਆ ਕੁੜੀ ਨੂੰ। ਅਸੀਂ ਵੀ ਹਰ ਕੋਈ ਮਾਪਿਓ ਚਾਹੁੰਦਾ ਕਿ ਸਾਡੀ ਕੁੜੀ ਵਸੇ। ਇੱਕ ਗੱਲ ਹੋਰ, ਸਾਡਾ ਤੇ ਬਹਿਣ ਦਾ ਕਾਰਨ ਕੀ ਹੈ? ਸਭ ਕੁਝ ਠੀਕ ਹੋ ਰਿਹਾ ਸੀਗਾ, ਸਾਡਾ ਪੋਸਟਮਾਰਟਮ ਵੀ ਹੋ ਰਿਹਾ ਸੀਗਾ। ਉਸ ਤੋਂ ਬਾਅਦ ਸਾਨੂੰ ਉੱਥੇ ਅਸੀਂ ਪੁੱਛਿਆ ਕਿ ਜਿਹੜਾ ਸਹੁਰਾ ਪਰਿਵਾਰ ਉਹ ਕਿੱਥੇ ਹੈ, ਅਸੀਂ ਅਗਰ ਇਹਦੇ ਪਰੇਸ਼ਾਨ ਹੋ ਰਹੇ ਕਿਤੇ। ਕਹਿੰਦੇ ਜੀ ਸਾਨੂੰ ਨਹੀਂ ਪਤਾ ਕਿੱਥੇ ਹੈ। ਮੈਂ ਕਿਹਾ ਉਹਨਾਂ ਦਾ ਮੁਲਾਜ਼ਾ ਕਰਾਇਆ ਤੁਸੀਂ? ਕਹਿੰਦੇ ਕਹਿੰਦੇ ਮੁਦਈ ਦਾ ਮੁਲਾਜ਼ਾ ਥੋੜੀ ਹੁੰਦਾ।
ਤੇ ਮੰਗ ਕੀ- ਹੁਣ ਮੰਗ ਮੰਗ
ਮੈਂ ਕਿਹਾ ਤੁਹਾਨੂੰ ਕਿੱਦਾਂ ਪਤਾ ਮੁਦਈ ਹੈ ਉਹ?
ਹੁਣ ਮਾਪਿਓ ਵੀ ਸਵੇਰ ਦੇ ਪਰੇਸ਼ਾਨ, ਮਾਂ ਉਹਦੀ ਕੁੜੀ ਨੇ ਤਿੰਨ ਭੈਣਾਂ ਜੀ ਹੋਰ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ?
ਅਸੀਂ ਇਨਸਾਫ ਦੀ ਮੰਗ ਕਰਦੇ ਕਿ ਉਹਨਾਂ ਸਹੁਰਾ ਪਰਿਵਾਰ ਤੇ ਪਰਚਾ ਹੋਣਾ ਚਾਹੀਦਾ ਵਾ।
ਠੀਕ ਹੈ।
ਰਾਤ ਦਾ ਐਕਸੀਡੈਂਟ ਹੋਇਆ ਸਿਟੀ ਏਰੀਏ 'ਚ।
ਹਾਂਜੀ।
ਇਹ ਕਹਿੰਦੇ ਕੁੜੀ ਕੋ ਦੇ ਕੇ ਮਾਰਿਆ।
ਹਾਂ ਹਾਂ।
ਮੈਂ ਕਿਹਾ ਪੋਸਟਮਾਰਟਮ ਕਰਾ ਕੇ ਪਤਾ ਲੱਗ ਜੂਗਾ ਕਿ ਕੋਈ ਦਿੱਤਾ ਹੋਇਆ ਕੁਛ ਤੇ ਪੋਸਟਮਾਰਟਮ ਪਤਾ ਲੱਗ ਜੂਗਾ।
ਜੀ। ਠੀਕ ਹੈ। ਤੇ ਧਰਨਾ ਲਾਉਣ ਦੀ ਨੌਬਤ ਕਿਉਂ ਆ ਗਈ?
ਪੋਸਟਮਾਰਟਮ ਕਰਾਉਣ ਲੱਗੇ ਆ।
ਉਹ ਕਹਿੰਦੇ ਕਿ ਕਦੀ ਉਧਰ ਭੇਜੀ ਜਾਂਦੇ, ਕਦੀ ਉਧਰ ਭੇਜੀ।
ਪਤਾ ਨਹੀਂ ਕਾਰਨ ਨੂੰ ਕਾਪੇ ਉਹ ਘਰਦਿਆਂ ਨੂੰ ਪਤਾ ਉਹ ਧਰਨਾ ਕਾਹਦੇ ਲਾਇਆ ਉਹਨੇ।
ਕੋਈ ਪਹਿਲਾਂ ਵੀ ਕਦੇ ਸ਼ਿਕਾਇਤਾਂ ਵਗੈਰਾ ਆਈਆਂ ਸੀ ਇਹਨਾਂ ਤੇ, ਰਾਜੀਨਾਮਾ ਵਗੈਰਾ ਹੋਏ ਸੀਗੇ?
ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਪਹਿਲਾਂ ਆਲਰੇਡੀ ਆਈ। ਮੈਂ ਸਰਪੰਚ ਨਾਲ ਪਿੰਡ ਦੇ ਨਾਲ ਗੱਲ ਕੀਤੀ ਹੈ, ਕਹਿੰਦਾ ਮੇਰੇ ਕੋਲ ਰਾਤੀ ਆਏ ਸੀ ਉਹਨੇ ਤੀਵੀਂ ਆਦਮੀ, ਬਿਨਾਂ ਖਰਚੇ ਦਾ ਆਪਸ ਵਿੱਚ ਰੌਲਾ ਸੀ ਵੀ ਖਰਚਾ ਨਹੀਂ ਦਿੰਦਾ ਮੇਰੇ ਘਰ ਵਾਲਾ। ਉਹ ਕਹਿੰਦਾ ਮੈਂ ਸਵੇਰੇ ਬੁਲਾਇਆ ਵੀ ਸਵੇਰੇ ਦਸ ਵਜੇ ਆ ਜਾਓ, ਤੁਹਾਡਾ ਬਹਿ ਕੇ ਨਿਬੇੜ ਦਾਂਗੇ।
ਇੱਕ ਇਹ ਕਹਿੰਦੇ ਜੇ ਕੋਈ ਇਹ ਹਾਦਸੇ ਦਾ ਵੀ ਕਾਰਨ ਬਣਾਇਆ ਗਿਆ ਕੁੜੀ ਨੂੰ ਪਹਿਲਾਂ, ਤੇ ਜਿਹੜਾ ਐਕਸੀਡੈਂਟ ਹੋਇਆ ਗੱਡੀ ਨਾਲ ਅਰੈਸਟ ਕਰ ਲਿਆ ਜੀ ਪੁਲਿਸ ਨੇ?
ਹਾਂਜੀ, ਉਹ ਸਿਟੀ ਅਰੈਸਟ ਹੋ ਗਿਆ,
ਜਿਹਨਾਂ ਗੱਡੀ ਨਾਲ ਐਕਸੀਡੈਂਟ ਵੀ ਹੋਇਆ ਕਹਿੰਦੇ ਅਰੈਸਟ।
ਇੱਕ ਸਰ ਦੱਸਿਓ, ਉਹਨਾਂ ਦਾ ਕਹਿਣਾ ਕਿ ਸਦਰ ਵਾਲੇ ਸਿਟੀ ਭੇਜ ਦਿੰਦੇ, ਸਿਟੀ ਵਾਲੇ ਸਦਰ ਭੇਜ ਦਿੰਦੇ, ਇਦਾਂ ਵੀ ਕੁਝ ਹੋਇਆ?
ਪਰਚਾ ਦਰਜ ਹੋ ਗਿਆ, ਸਿਟੀ ਦਰਜ ਹੋ ਗਿਆ।
ਸਵੇਰ ਦਾ ਕਹਿੰਦੇ ਧੱਕੇ ਖਾ ਰਹੇ ਹੋ।
ਜਿਹੜਾ ਐਕਸੀਡੈਂਟ ਉਹ ਯਾਰਾ ਜਿਹੜਾ ਐਕਸੀਡੈਂਟ ਹੋਇਆ ਉਹ ਥਾਣੇ ਸਿਟੀ ਦੇ ਏਰੀਏ 'ਚ ਹੋਇਆ, ਪਰਚਾ ਦਰਜ ਉੱਥੇ ਹੋਣਾ, ਸਿਟੀ ਹੋਣਾ ਪਰਚਾ ਦਰਜ ਜਿਹੜਾ ਹੋਇਆ।
ਠੀਕ ਹੈ।
ਜਿਹੜਾ ਸਦਰ ਸਾਡੇ ਕੋਲ ਕੰਪਲੇਂਟ ਕੋਈ ਨਹੀਂ ਸੀ, ਆਏ ਸੀਗੇ, ਮੈਂ ਉਹਦੀ ਪੋਸਟਮਾਰਟਮ ਕਰਾਓ, ਜੇ ਕੋਈ ਆਮ ਕੁੱਟਮਾਰ ਹੋਈ ਹੋਈ ਉਹ ਪੋਸਟਮਾਰਟਮ ਜਾ ਜਾਣਾ, ਉਸ ਹੁਣ ਉਹ ਜੋ ਬਣਦੀ ਕਾਰਵਾਈ ਕਰ ਦਾਂਗੇ।
ਪਰ ਰਾਤ ਦੀਆਂ ਸਰ ਕੁੜੀ ਦੀਆਂ ਰਿਕਾਰਡਿੰਗਾਂ ਵੀ ਆ ਰਹੀਆਂ ਗਾ, ਇਹਨਾਂ ਦੇ ਪਰਿਵਾਰ ਵੱਲੋਂ ਦਿੱਤੀਆਂ ਜਾ ਰਹੀਆਂ ਕਿ ਕੁੜੀ ਨੂੰ ਰਾਤੀ ਜਿਹੜਾ ਹਰਾਸਮੈਂਟ ਵੀ ਦਿੱਤਾ, ਕੁੱਟਮਾਰ ਵੀ ਕੀਤੀ ਆ, ਕਾਫੀ ਕੁਝ ਕੀਤਾ ਵਾ, ਜਿਹਦੇ ਵਿੱਚ ਮਾਰਨ ਦੀ ਧਮਕੀ ਵੀ ਦਿੱਤੀ ਹੋਆ।
ਮੇਰੇ ਕੋਲ ਨਹੀਂ ਕੋਈ ਆਇਆ, ਮੇਰੇ ਕੋਲ ਕੋਈ ਨਹੀਂ ਆਈ ਹੈ। ਮੇਰੇ ਕੋਲ ਮੈਂ ਉਹਨੂੰ ਕਿਹਾ ਸੀ ਜੋ ਤੁਹਾਡੇ ਕੋਲ ਹੈਗਾ ਸਾਨੂੰ ਦੇ ਦਿਓ, ਪੈਨ ਡਰਾਈਵ 'ਚ ਪਾ ਕੇ ਅਸੀਂ ਦੇਖ ਲੈਂਦੇ ਹਾਂ।
ਤੇ ਹੁਣ ਕੀ ਗੱਲ ਨਿਬੜੀ ਇਹਨਾਂ ਦਾ ਧਰਨਾ ਧੁਰਨਾ ਮੁਕਾਉਣ ਦੇ ਜੀ?
ਹਾਂਜੀ, ਪੋਸਟਮਾਰਟਮ ਕਰਾਉਣ ਲੱਗੇ ਆ ਜੀ।
ਧਰਨਾ ਮੁਕਾਉਣ ਦੀ ਹੁਣ ਕੀ ਗੱਲ ਨਿਬੜੀ?
ਜਿਹੜਾ ਕਹਿੰਦੇ ਵੀ ਕੁੜੀ ਨੂੰ ਦਿੱਤਾ ਕੁਛ, ਉਹੀ ਬਿਆਨ ਲੈ ਕੇ ਪਰਚਾ ਦੇ ਦਿੰਦੇ ਤਿੰਨ ਸੌ ਛੇ ਦਾ ਜੋ ਬਣਦਾ ਹੋਇਆ, ਉਹ ਪੋਸਟਮਾਰਟਮ ਹੋ ਜੀ ਪਤਾ ਲੱਗ ਜੂ ਕੀ ਬਣਦਾ।